ਪੰਜਾਬੀ ਮਰਹੂਮ ਗਾਇਕ ਅਮਰ ਸਿੰਘ ਚਮਕੀਲਾ ਔਰ ਅਮਰਜੋਤ, ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਇੱਕ ਫਿਲਮ Diljit Dosanjh Parineeti Chopra starrer movie Chamkila ਜੋ ਰਿਲੀਜ਼ ਹੋਣ ਜਾ ਰਹੀ ਸੀ, ਉਸ ਦੇ ਬਾਬਤ ਇੱਕ ਪਟੀਸ਼ਨ ਲੁਧਿਆਣਾ ਦੀ ਕੋਰਟ ਦੇ ਵਿੱਚ ਦਾਇਰ ਕੀਤੀ ਜਾਂਦੀ ਹੈ। ਇਸ਼ਦੀਪ ਸਿੰਘ ਰੰਧਾਵਾ ਉਹਨਾਂ ਵੱਲੋਂ ਇਹ ਪਟੀਸ਼ਨ ਪਾਈ ਜਾਂਦੀ ਹੈ, ਪਰ ਪਟੀਸ਼ਨ ਤੋਂ ਬਾਅਦ ਜੋ ਫੈਸਲਾ ਆਉਂਦਾ ਉਸ ਬਾਬਤ ਆਪ ਸਭ ਨੂੰ ਜਾਣਕਾਰੀ ਦੱਸਾਂਗੇ, ਕਿਉਂਕਿ ਪਟੀਸ਼ਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਸ ਦੀ ਰਿਲੀਜ਼ਿੰਗ ਦੇ ਉੱਪਰ ਰੋਕ ਲਗਾਈ ਜਾਵੇ, ਕਿਉਂਕਿ ਪਟੀਸ਼ਨ ਕਰਤਾ ਨੇ ਇਹ ਤਰਕ ਦਿੱਤਾ ਸੀ ਕਿ ਇਸ ਫਿਲਮ ਦੇ ਜਿਹੜੇ ਬਾਇਓਪਿਕ ਦੇ ਰਾਈਟਸ ਨੇ ਉਹਨਾਂ ਦੇ ਫਾਦਰ ਨੇ ਅਮਰ ਸਿੰਘ ਚਮਕੀਲਾ ਦੇ ਪਹਿਲੇ ਪਤਨੀ ਗੁਰਮੇਲ ਕੌਰ ਉਹਨਾਂ ਤੋਂ ਖਰੀਦ ਲਏ ਸਨ। ਸੋ 2012 ਦੇ ਵਿੱਚ ਰਾਈਟਸ ਜਿਹੜੇ ਨੇ ਖਰੀਦੇ ਗਏ ਸਨ, ਪਰ ਅਦਾਲਤ ਵੱਲੋਂ ਹੁਣ ਕਿਸੇ ਵੀ ਤਰ੍ਹਾਂ ਦੀ ਇਸ ਫਿਲਮ ਤੇ ਰੋਕ ਨਹੀਂ ਲਗਾਈ ਗਈ ਹੈ। ਨੈਟਫਲਿਕਸ ਦੇ ਉੱਪਰ ਇਹ ਜਿਹੜੀ ਫਿਲਮ ਹੈ ਐਜ਼ it is ਉਸੇ ਤਾਰੀਖ ਨੂੰ ਰਿਲੀਜ਼ ਹੋਏਗੀ।